ਜੇ ਤੇਰਾ ਕੋਈ ਤਮਾ ਭਰ 26 ਲੈ ਲੈ ਭੈਣ, ਕਿੱਡੀ ਗੱਲ ਹੈ।
ਜ਼ਿਮੀਦਾਰ ਬੰਦੇ ਨੇ ਤਾਂ ਰੱਬ ਦੀ ਮਰਜ਼ੀ ਹੈ।
26198।
ਅਸੀਂ ਹੁਣ ਇਹ ਕੰਮ ਛੱਡੀ ਖੜੇ ਆ, ਜੇ ਜੀ ਪਬਲਿਕ ਹੋ ਗਈ ਅਸੀਂ ਉਹ ਵੇਚ ਜਾ ਕੇ ਦੇਖੂਗੇ।
ਹਾਂ ਦੋਨੇ ਆ ਦੋ ਲੈ ਲੈ।
ਦੋ ਦੋ ਇਹ ਵੀ ਚਾਰ ਪੱਠਾਂ ਨੇ ਤੇ ਦੋ ਬੱਕਰੀਆਂ ਨੇ।
ਹਾਂਜੀ
ਛੇ ਨਗ ਹੋ ਗਏ, ਛੇ ਨਗ ਹੋ ਗਏ ਰਾਜੂ।
ਹਾਂ ਬਾਈ,
ਮੈਂ ਦੱਸ ਵੀ ਕੱਲੀ ਦਾ ਕਰਦਾ ਸੌਦਾ, ਦੋਨਾਂ ਦਾ ਕਰ।
ਮੈਂ ਦੋਨਾਂ ਦਾ ਕਰ ਲੈ ਫਿਰ ਤੂੰ ਦੋਨਾਂ ਦਾ ਤੇ 60 ਵੀ ਨਹੀਂ ਮਿਲਣੇ।
ਨਾ ਨਾ, ਤੂੰ ਦੱਸ ਵੀ।
ਅਸੀਂ ਆਪਣੀ ਮਰਜ਼ੀ ਤੇ ਚੱਲਾਂਗੇ, ਪੁੱਗਦੀਆਂ ਲਵਾਂਗੇ, ਤੂੰ ਪੁੱਗਦੀਆਂ ਦੇਈਂ।
ਜਾਂ ਕੋਈ ਨਾ। ਹਾਂ, ਠੀਕ ਹੈ।
ਕਿਉਂ ਜੀ? ਜੇ ਸਾਡੇ ਉਹਨਾਂ 60 ਮੰਗੀ ਜਾਂ ਲੱਖ ਮੰਗੀ ਆ, ਦੋਨਾਂ ਦਾ 35,000 ਦੇ ਦਈਏ ਤੈਨੂੰ।
17.5 17।
ਹਾਂ 17.5। ਇੱਕ ਮੈਂ ਰੱਖ ਲੂੰ, ਇੱਕ ਉਹ ਰੱਖ ਲੂੰ। ਤੈਨੂੰ ਦਲਾਲੀ ਵੀ ਨਹੀਂ ਲੈਂਦਾ ਦੱਸੋ। ਜਾਂ ਮੈਂ ਐਂ ਲੈਣ ਲੱਗ ਰਿਹਾ ਵਿੱਚ ਬੱਕਰੀ, ਫਿਰ ਕਾਹਦੀ ਦਲਾਲੀ?
ਬਾਈ ਜੀ, ਤੁਹਾਡੀ ਕੋਈ ਨਾ ਇੱਕ ਕਾਲ ਆ ਰਹੀ ਹੈ 9888 ਵਾਲੇ ਨੰਬਰ ਤੋਂ।
ਜੇ ਮੈਂ ਉਹਨੂੰ ਦਵਾਉਣਾ ਫਿਰ ਤਾਂ ਦਲਾਲੀ ਲਊਂਗਾ ਹੀ ਮੈਂ। ਕਿਉਂ ਜੀ? ਕੰਮ ਖਰਾਬ ਕੰਮ ਨਹੀਂ ਕਰਦਾ ਮੈਂ, ਚੰਗਾ ਕੰਮ ਕਰਦਾ।
ਨਾ ਠੀਕ ਹੈ ਜੀ। ਰੰਧਾਵਾ ਚਾਰ ਤੋਂ ਗੱਲ ਕਰ ਰਹੇ ਸੀਗੇ।
ਦੇ ਦੇ ਫੜ ਪੈਸੇ ਉਹਨਾਂ ਦੇ।
ਰੰਧਾਵਾ ਬੱਕਰੇ ਦੇ ਚਾਰ ਤੋਂ।
ਹੋਰ ਫਿਰ ਦੋਵੇਂ ਕਿੰਨੇ ਦੀਆਂ ਦੇਣੀਆਂ ਨੇ?
ਠੀਕ ਆ, ਆ ਗਿਆ ਬਾਈ।
ਕਿੰਨੇ ਦੀਆਂ?
ਉਹ ਖੜਾ ਗਾ ਵੀਰੇ ਉੱਥੇ ਗੱਡੀ ਹੈ।
ਨਾ 60 ਦੀਆਂ ਨਹੀਂ, 60 ਦੀਆਂ ਤਾਂ ਗਾਡਰਾਂ ਵਰਗੀਆਂ ਬੱਕਰੀਆਂ ਨਹੀਂ ਅੱਜ ਵਿਕੀਆਂ ਹੈਗੀਆਂ, ਉਹ ਵੀ ਲੋਕ ਲੈ ਕੇ ਵਗੇ।
ਨੰਬਰ ਨੋਟ ਕਰ ਲਓ। ਮੈਂ ਉਹਨੂੰ ਕਹਿ ਦੇਣਾ ਤੁਹਾਨੂੰ ਕਾਲ ਕਰ ਲੂਗਾ, ਕਾਲ ਕਰ ਲੂਗਾ ਉਹ ਤੁਹਾਨੂੰ, ਮੈਂ ਕਹਿ ਦਾਂਗਾ।
ਉਹ ਮੈਜਰ ਨੇ ਲਈ ਹੈ ਬੱਕਰੀ 24,000 ਦੀ ਕੱਢੀ ਗਾਡਰ ਜੀ ਦੀ ਲਈ ਹੈ ਨਾ ਵੀ ਸੂਣ ਵਾਲੀ ਕੀ ਸੁਨੱਖੀ ਹੈ।
ਓਕੇ।
ਲਈ ਆ, ਮੈਂ ਖੜਾ ਜੀ ਕੋਲੇ।
ਹਾਂ ਆਹ ਖੂੰਜੇ ਤੇ ਖੜੀ ਦੀ
ਨਾ ਗਵਾਹ
ਹਾਂ ਖੜੀ ਮੈਂ।
ਕਿੱਡੀ ਲੰਬੀ ਉੱਚੀ
ਹੈਗਾ
ਮਾਲ ਮੁੱਲ
ਬੱਕਰੀ।
ਗਵਾਹ ਬੰਦਾ ਗਵਾਹ।
ਵਿਕੂਗਾ ਵਿਕੂਗਾ ਯਾਰ, ਇਹਦਾ ਅੱਜ ਨਹੀਂ ਕੱਲ ਵਿਕ ਜਾਣਗੇ, ਤਾਂ ਵਿਕਣੀ ਹੈ।
ਉਹ ਤਾਂ ਤੇਰਾ ਧਨ ਹੈ, ਤੂੰ ਕਿਹੜਾ ਛੱਡ ਕੇ ਜਾਵੇਂਗਾ? ਇਹਦਾ ਰੱਸੀਆਂ ਤਾਂ ਕੱਢਣ ਨੂੰ ਗਿਆ, ਵੇਚੇਗਾ ਕਿਤੇ ਵੇਚੀ। ਅੱਜ ਦੀ ਗੱਲ ਯਾਦ ਕਰ ਲੈ, ਕੱਲ ਨੂੰ ਪਤਾ ਕੀ ਬਣ ਜੇ, ਤੇਰੇ ਕਰਮ ਕਿਵੇਂ ਹੋ ਜਾਣ। ਇੱਕ ਦਿਨ ਚੜਦਾ ਨਾ ਜਿੱਦੇ ਦਿਨ, ਉਦੇ ਰੱਬ ਡੋਡੀ ਦਿਨ ਦੇ ਨਾਲ ਕਰਮ ਲਾਉਂਦਾ ਬੰਦੇ ਦਾ। ਕਦੇ ਆਪਣਾ ਕਿਹਾ ਜਾ ਕਰਮ ਹੈ, ਕਿਸੇ ਦਿਨ ਦਾ ਕਿਹਾ ਜਾ ਕਰਮ ਹੈ। ਕੋਈ ਮਾੜਾ ਚੰਗਾ ਮੱਥੇ ਲੱਗਦਾ ਕੀ ਹੋ ਜੇ। ਕਿਉਂ ਜੀ ਸਰਦਾਰ ਜੀ? ਤਾਂ ਰੱਬ ਦੀ ਮਰਜ਼ੀ ਹੈ, ਦੇ ਦੇ।
ਹਾਂ, 26198 ਕਿੰਨੇ ਦਾ?
ਮਾੜਾ ਮੋਟਾ ਕੋਈ ਫਰਕ ਹੈ ਮੈਨੂੰ ਦੱਸ ਦੇ।
ਕਾਲ ਕਰ ਲੂੰ, ਕਾਲ ਚੰਗੇ ਕਾਲ ਕਰ ਲੂੰ।
ਯਾਰ ਘੱਟ ਦੂੰਗਾ।
ਹੈਂ?
ਹਜ਼ਾਰ ਮੈਥੋਂ ਹੀ ਵੱਧ ਲੈ ਲੈ, 18-18 ਹਜ਼ਾਰ ਲੈ, ਫਿਰ ਹੋਰ ਕੀ ਹੈ?
26198।
ਹੈਗਾ ਕੋਈ ਮਾੜਾ ਮੋਟਾ ਦਮ ਬਾਈ? ਹੈ
ਹਾਂ,
ਫਰਕ ਵਾਲਾ ਪਿਆ,
ਮਾੜਾ ਮੋਟਾ ਕੋਈ
ਉੱਥੇ ਉਹ ਇੱਥੇ ਅੱਡੇ ਤੇ
ਬਾਹਲਾ ਜ਼ਿਆਦਾ ਫਰਕ।
ਬੜਾ ਯਾਰ, 5-10 ਲੱਖ ਕੱਢੋ, ਫਰਕ ਹੀ ਬਾਹਲਾ ਪਿਆ। ਕਿੰਨਾ ਕੱਢ
ਖੜਾ ਹੈਗਾ ਬੱਸ ਸਟੈਂਡ ਤੇ।
ਅੱਧੋ ਅੱਧ ਦਾ ਫਰਕ।
18-18 ਹਜ਼ਾਰ ਲਾਤਾ ਤੈਨੂੰ ਸਹੀ ਮੁੱਲ।
ਹਾਂ।
ਤੇ ਬੱਕਰੀਆਂ ਪਰ ਉਹ ਜੇ ਚਰਨੇ ਉਹਨਾਂ ਨੂੰ 18 18 17 17 ਨੂੰ ਮੈਰ ਬੱਬੂ ਲੈ ਕੇ ਦਿੰਦੇ ਉੱਥੇ ਤੁੰਗ ਵਾਲੀ ਮੰਡੀ ਵਾਧੂ ਮਿਲ ਜਾਂਦੀਆਂ ਨੇ ਇਕੱਠੀਆਂ ਦੀਆਂ ਇਕੱਠੀਆਂ। ਤੇਰੀਆਂ ਇਕੱਠੀਆਂ ਵੀ ਵਿਕਦੀਆਂ ਨੇ।
ਬਾਈ, ਦੋਨੋਂ ਪੱਠਾਂ ਯਾਰ, ਮੈਂ ਇਹ ਕਿਹੜਾ ਮਹਿੰਗੀਆਂ ਨੇ ਪੱਠਾਂ ਵੀ
ਯਾਨੀ ਪਿੱਛੇ ਮਾੜਾ ਜਿਹਾ।
ਹੁਣ ਠੰਡ ਨਹੀਂ ਹੈਗੀ, ਪੱਠਾਂ ਪਾ ਕੇ ਐਨ ਪਲੋਸ ਕੇ ਦਿੱਤੀਆਂ ਨੇ, ਕੋਈ ਠੰਡ ਨਹੀਂ ਹੈਗੀ।
ਪੂਰੀਆਂ 40 ਦੀਆਂ ਦਿੰਦੇ, ਛੱਡ ਸਾਰੀਆਂ ਗੱਲਾਂ।
ਵਿੱਚ ਹੀ ਕਿ ਫਸੀ ਨਾ ਤੂੰ
55 ਦੀ ਲੈ ਜਾ।
ਨਾ ਬਸ ਅਸੀਂ ਨਹੀਂ ਲੈਣੀਆਂ ਹੁਣ, ਤੂੰ ਆਪਦੀਆਂ ਜਿੱਥੇ ਮਰਜ਼ੀ ਵੇਚ।
ਮੂੰਹ ਕੁੱਟ ਦਾਂਗੇ ਅਸੀਂ। ਅੰਦਰ ਜਾ ਕੇ ਨਹੀਂ ਕੁੜੀ, ਨਹੀਂ ਕੁੜੀ, ਇਹਨੂੰ ਇੱਧਰ ਚਕਾਈ ਮਾਰ ਚਪੜੇ ਤੇ।
ਕੱਲੀ ਦੇਣੀ ਹੈ, ਕੱਲੀ ਦਾ ਮੁੱਲ ਕਰ ਲੈ, ਨਹੀਂ ਉਧਰੋਂ ਦਬਾ ਦੇਣਾ ਹੈ।
ਕੱਲੀ ਲੈ 28,000 ਦੀ ਪੈ।
ਚਲ ਤਰਸੇ, ਮੈਂ ਇੱਧਰ ਪਿਛਾ ਨੂੰ ਹਟ ਕੇ ਇਹਦੀ ਕੱਲੀ ਦੀ ਵੀਡੀਓ ਲਾ। ਆ ਜਾ ਉਰੇ ਆ ਜਾ। ਲੈ ਤਰਸੇ ਤੇ ਬਾਬਾ ਜੀ ਪਿਛਾ ਨੂੰ ਹੋਏ ਮੜੇ।
ਪਿੱਛੇ ਨੂੰ ਹੋ ਜਾ, ਪਿੱਛੇ ਨੂੰ।
ਲੈ ਵੀ ਕੱਲੀ ਤੇ ਆ ਗਏ ਹੁਣ, ਆ ਜਾ ਬਾਈ।
ਤੇ ਚਲੋ ਕਹਿੰਦਾ ਬਈ ਹੁਣ ਕੱਲੀ ਲੈ ਲੈ।
ਜੱਗੀ ਬਹੁਤ ਤੇਰੇ ਵਾਲਾ।
ਦੇਖ ਛੋਟੇ ਭਾਈ, ਜੇ ਤਾਂ ਪਕਾਈ ਕਰਾਂ ਮੈਂ ਨਾ ਖੜਾ ਕੋਈ ਨੀ, ਤੇਰਾ ਧੰਨ ਤੇ ਲੱਖ ਦਾ ਵੇਚ, ਗੁੱਸਾ ਨਹੀਂ ਤੇਰੇ ਨਾਲ ਸਾਡਾ। ਤੇ ਵੇਚੀ ਨਾ ਵੇਚੀ ਤੇਰੀ ਚੀਜ਼ ਹੈ, ਕੋਈ ਧੱਕਾ ਨਹੀਂ। ਤਾਂ ਰੋਟੀ ਲੈਣੀ ਹੈ ਹੁਣ ਉਹਨੂੰ ਦਵਾਉਣਾ ਮੈਂ। ਪਹਿਲਾਂ ਤਾਂ ਮੈਂ ਲੈਂਦਾ ਸੀ ਵਿੱਚ ਸਾਂਝੀਆਂ,
ਉਹ ਕੈਂਸਲ ਹੋ ਗਈ ਤੇਰੇ ਵਾਲੀ।
ਫਿਰ ਮੈਂ ਕੀ ਕਰੂੰਗਾ ਜਦੋਂ ਹੁਣ ਮੇਰੇ ਬਾਰੇ ਤਾਂ ਇਹ ਬਿੱਲੀ ਛਿੱਕ ਗਈ, ਉਹਨਾਂ ਦਿੰਦੇ ਹੀ ਨਹੀਂ।
ਚਲੋ ਬਾਅਦ ਚ ਕਰ ਲਾਂਗੇ, ਪਰ ਇਹ ਵੀ ਗੱਲ।
ਬਾਅਦ ਚ ਕੋਈ ਪਤਾ ਨਹੀਂ ਰਾਂਝਾ ਰਾਜੀ ਕਿੱਧਰ ਹੋ ਜੇ। ਮਨ ਬਿੰਦੇ ਬਿੰਦੇ ਬਦਲਦਾ ਬੰਦੇ ਦਾ। ਬਾਜ਼ਾਰ ਚ ਵੜ ਜੀ ਵੀ ਆਹ ਚੀਜ਼ ਖਾ ਲਾਂ, ਆਹ ਖਾ ਲਾਂ, ਕਿੱਧਰ ਨੂੰ ਜਾਂਦੀ ਹੈ ਨਿਗਾਹ ਆਪਣੀ। ਕਿਉਂ ਜੀ? ਫੇਰ ਯਾਰ ਇਹ ਮਨ ਦਾ ਕੀ ਪਤਾ। ਹੁਣ ਤੂੰ ਤਾਂ ਤੇਰੇ ਵਰਗੇ ਸਮਝਦਾ ਹਰੀ ਪੱਗ ਬੰਨ ਕੇ,
ਚੱਲ ਕਰ ਫਿਰ।
ਮੈਂ ਕਿੱਥੋਂ ਬੰਨ ਲੂੰ ਤੇਰੇ ਵਰਗੀ ਪੱਗ ਬਈ, ਤੂੰ ਤਾਂ ਤਕੜਾ ਹੈ।
ਕੋਈ ਨਾ, ਬੰਨ ਦਿੰਨੇ ਫਿਰ।
ਨਾ ਹੋ ਭਾਈ,
ਤੂੰ ਤਾਂ ਉਹਦੇ ਵਾਂਗੂ ਬਣੇਗਾ ਤਖਾਣ ਜਾਇਆ ਜਿਹੜਾ ਉਹਦੇ।
ਕੀ ਮੰਗਿਆ ਦਾ ਭਾਈ ਛੋਟੇ ਭਾਈ?
ਇਹਦਾ ਕੱਲੀ ਦਾ ਬਾਈ 35 ਮੰਗਿਆ, ਠੀਕ ਆ। 28 ਦੀ ਲੈ ਜਾ ਯਾਰ।
ਹੁਣ 28 ਕਹਿੰਦਾ ਹੀਗਾ।
28 ਤੇ ਆ ਗਿਆ।
ਹਾਂ, 28 ਤੇ ਆ ਗਿਆ ਬਾਈ, 28 ਦੀ ਲੈ ਜਾ। ਕੱਲੀ ਦਾ 35 ਮੰਗਿਆ ਸੀਗਾ ਫਿਰ।
ਲੈ ਵੀ ਦਿਖਾ ਦਿਆ ਬੂਰ ਕੰਨੀ।
ਦੋ ਪੱਠਾਂ ਨੇ ਮਗਰ।
ਉਹ ਪੱਠਾਂ ਦਾ ਹੈਗੀਆਂ ਕੱਦ ਵੀ ਦੀਆਂ ਜਾ ਉਹਦਾ ਬੱਕਰੀ ਦੇ ਵਿੱਚ ਕੱਦ ਕੀ ਪਤਾ ਮੈਂ ਆਖਣਾ ਉਹਨਾਂ ਨੂੰ ਉਹ ਦਿੰਦਾ ਵੀ ਛਾਂਟ ਲਓ ਜਿਹੜੀ ਮਰਜ਼ੀ। ਆਪਣੇ ਤਾਂ ਮਾੜੀ ਦੀ ਬੱਕਰੀਆਂ ਦੀ ਫਰੀਆਂ ਦੀ। ਉਹ ਭਾਈ ਆ ਲਵੋਗੇ ਫਿਰ ਤੁਸੀਂ ਹੁਣ?
ਲੈ ਲਾਂਗੇ ਫਿਰ, ਲੈ ਲਾਂਗੇ।
ਹੈ ਚੈੱਕ ਚੁੱਕ ਕਰ ਲਈ
ਕਰ ਤੂੰ ਕਰ ਹੁਣ ਚੱਕਰ, ਤਸੱਲੀ ਕਰ ਆਪਦੀ ਮਾੜੀ ਜੀ।
ਚੈੱਕ ਕਰ ਲੈ ਰਾਜੂ ਇੱਕ ਵਾਰੀ।
ਦੇਖ ਆ ਜਾ, ਚਾਦਰ ਲਾ ਕੇ ਦੇਖ, ਤਸੱਲੀ ਕਰ ਮਾੜੀ।
ਭਈਆ ਚੱਲ ਨਹੀਂ
ਲਾਲਾ ਹੈ, ਲਾਲਾ ਯਾਰ।
ਨਾ ਮੈਂ ਲਾਉਂਦਾ
ਪਹਿਲਾਂ ਵੀ ਡਰ ਲੱਗਦਾ, ਪਹਿਲਾਂ ਲਾ ਕੇ ਤਾਂ ਲੈ ਕੇ ਗਿਆ ਕਿਰਾ।
ਲੈ ਜਾ ਬੱਕਰੀ ਦੀਆਂ ਲਾਲਾ, ਬੱਕਰੀ ਕੁਆਲਿਟੀ ਹੈ,
ਯਾਰ। ਉਹ ਗੱਲ ਅੱਡਾ ਹੋਰ ਗਾਹਕ ਤੇ ਹੁਣ ਹੋਰ ਨੇ।
ਠੀਕ ਹੈ, ਆ ਲੈ।
ਤੁਸੀਂ ਲੈ ਲਓ ਬੱਕਰੀ।
ਸਾਹਮਣੇ ਕਰਨਾ ਜ਼ਰੂਰੀ ਹੈ।
ਅਗਲਾ ਕਹੂ ਤੈਂ ਕਿਹੜਾ ਸਾਨੂੰ ਦਿਖਾਈ ਤੀ, ਕੱਲ ਨੂੰ ਬੱਕਰੀ ਨੂੰ ਹੋਰ ਸੋਰ ਹੋ ਜੇ। ਅਗਲਾ ਮੈਨੂੰ ਕਹੂਗਾ ਰਾਜੂ ਨੇ ਦਵਾਈ ਤੀ, ਮੈਂ ਜੁੱਤੀਆਂ ਕਿਉਂ ਖਾਵਾਂ?
ਮਗਾ ਰੱਖ ਲਿਆ ਕਰ।
5-400 ਉਹਦੇ ਉੱਪਰ 5-400 ਤੂੰ ਦੇਵੇਂਗਾ, 1000 ਦੇ ਦੇਗਾ ਵੱਧ ਤੋਂ
ਰਾਜੂ, ਰਾਜੂ ਥੱਲੇ ਕਰ ਚੱਕ।
ਬੈਠ।
ਵੱਧ, ਮੈਂ ਸਾਰੀ ਉਮਰ ਛਿੱਤਰ ਖਾਊਂਗਾ।
ਰਾਜੂ ਹੈਲੋ, ਥੱਲੇ ਬਹਿ ਕੇ ਚੱਕ ਕਰ।
ਉਹ ਬਹਿ ਜਾ ਚੱਲ।
ਅਗਲੇ ਨੂੰ ਚੈੱਕ ਕਰਾ ਦਈਏ।
ਸੋ ਸਾਜ ਦੇਖ ਮਾੜੀ ਮੋਟੀ।
ਅਸੀਂ ਹੁਣ ਇਹ ਕੰਮ ਛੱਡੀ ਹੀ ਖੜੇ ਆ। ਜੇ ਜੀ ਪਬਲਿਕ ਹੋ ਗਈ, ਅਸੀਂ ਹੋ ਗਏ ਵੀ ਦਲਾਲੀ ਮਿਲੇ ਨਾ ਮਿਲੇ, ਚੀਜ਼ ਦਵਾਓ ਵਧੀਆ, ਨਹੀਂ ਦਊ ਅਗਲਾ ਆਪ ਤੋਂ ਲੈ ਲੂ। ਠੀਕ ਆ ਬਾਈ, ਹਲੇ ਤਾਂ ਬੱਚੇ ਦਿਖਾ ਹੁਣ ਚਲਾ ਕੇ
ਖੜ ਜਾ, ਆ ਲਾ ਦੇਣਾ ਆ ਵਿੱਚ ਨੂੰ।
ਖੋਲ ਕੇ ਲਿਆ, ਸਾਰੀਆਂ ਗੱਲਾਂ ਪੂਰੀਆਂ ਕਰਕੇ ਦੇਵਾਂਗੇ ਅਗਲੇ ਨੂੰ। ਉਦੋਂ ਬਾਅਦ ਅਗਲਾ ਲਵੇ ਨਾ ਲਵੇ, ਫਿਰ ਜਾਂਦੀ ਨੂੰ ਕੁਛ ਹੋਵੇ ਨਾ ਹੋਵੇ, ਅਸੀਂ ਕਿਵੇਂ ਜ਼ਿੰਮੇਵਾਰੀ ਦੇਵਾਂਗੇ?
ਝੋਲਾ ਦਾ ਨਾ ਬੱਚੇ
ਥੱਲੇ ਪਾਉਣੇ ਨੇ,
ਜ਼ਿੰਮੇਵਾਰੀ ਦੇਵੇਂਗਾ ਤੂੰ
ਝੋਲਾ ਦਾ ਪੈਸੇ ਚੰਗਾ ਦੇ ਉਹਦਾ।
ਥੱਲੇ ਪਾਉਣੇ ਨੇ।
ਛੱਡ ਦੇ, ਛੱਡ ਦੇ।
ਬਾਈ। ਝੋਲਾ ਟੰਗ ਦੇ ਉੱਤੇ ਬੱਚੇ ਚਲਾ ਇਹਨੂੰ, ਜੇ ਨਾ ਚੱਲਦੀ ਹੋਈ ਫਿਰ ਅਗਲਾ ਕਿਉਂ ਲਊ? ਮੈਂ ਇਸਨੇ ਕੱਟਰੂ ਨਾ ਲਿਆ, ਕਿਉਂ ਲਊ ਵਪਾਰੀ ਬਾਈ?
ਪੱਕੀ ਹੈ ਜੀ।
ਹੈ ਪੈਸੇ ਲਾਉਣੇ ਨੇ ਨਗਦ ਨੋਟ ਅਗਲੇ ਨੇ। ਸਾਰੀਆਂ ਗੱਲਾਂ ਦਿਖਾਵਾਂਗੇ ਅਗਲੇ ਨੂੰ। ਪਿਛਾ ਨੂੰ ਜੀ ਛੋਟੇ ਭਾਈ ਇੱਧਰ ਆ ਜਾਂਦੇ
ਕੋਈ ਨਾ, ਕੋਈ ਨਾ, ਇੱਧਰ ਹੀ ਕਰ ਲੈ।
ਹਾਂ ਲੈ ਫੜ ਉਰੇ ਲਾ ਬੱਚੇ ਲਿਆ ਕੇ ਬਾਈ। ਇਹ ਦੀ ਹੈ
ਲੈ ਵੀ ਆ ਕੇ ਦੇ।
ਬੱਚੇ ਇਸੇ ਦੇ ਨੇ।
ਫਾਲਾ ਬਾ ਚੱਲਦੀ ਹੈ, ਫਾਲਾ ਬਾ ਚੱਲਦੀ ਹੈ ਬਾਈ।
ਫੜ ਲੈ ਫੜ ਲੈ।
ਬੱਚੇ ਕਿੱਧਰ ਗਏ ਮੁੰਡੇ?
ਚੱਲਦੀ ਆ।
ਆ ਸੀ ਆ ਸੀ ਆ ਜੀ ਆ ਜਾ।
ਚੱਲਦੀ ਹੈ, ਚੱਲਦੀ ਹੈ।
ਚੱਲਦੀ ਆ ਗਧਿਆ।
ਜੋ ਸਾਡੀ ਕੇਰਾਂ ਤਸੱਲੀ ਕਰਾਉਣੀ ਜ਼ਰੂਰੀ ਹੈ। ਅਲਾ ਨਾ ਰਾਜੂ ਯਾਰ, ਤੂੰ ਅੰਨਾ ਤੇ ਉਹਨਾਂ ਨੂੰ ਫਲਾਣੇ ਨੂੰ ਬੱਕਰੀ ਦਬਾਤੀ, ਫਲਾਣੇ ਦਾ ਲਟਾਤਾ, ਐ ਕਰਾਤਾ। ਕਿਉਂ ਦੇ ਕੇ 500 ਰੁਪਿਆ ਅਗਲਾ ਸਾਡਾ ਖਸਮ ਬਣ ਜਾਂਦਾ, ਸਿੱਧੀ ਗੱਲ ਹੈ। ਅਸੀਂ ਤਾਂ ਇਹ ਡਰਦੇ ਆਂ ਕੰਮ ਤੋਂ ਨਾ ਅਸੀਂ ਤਸੱਲੀ ਦੀਏ, ਤਸੱਲੀ ਅਗਲਾ ਮਾਲਕ ਦੇਊਗਾ।
ਉਲਟਾ ਹੋ ਗਿਆ।
ਸੌਦਾ ਪਕਾਈ ਕੁੱਟ ਕੇ ਕਰਾ ਦਾਂਗੇ ਜੇ ਤੁਹਾਡਾ ਬਣਿਆ, ਨਾ ਬਣਿਆ ਸਿੱਧਾ ਕਰ ਲਓ ਤਾਂ ਵੀ ਕੋਈ ਗੱਲ ਨਹੀਂ, ਅਸੀਂ ਪਰਾਂ ਬੈਠੇ ਆਂ।
ਫੇਰ ਉਹ ਨਹੀਂ ਪਤਾ ਕੀ ਕਰੀ ਨਾ। ਬੱਕਰੀਆਂ ਪਾਲਦਾ ਤੂੰ?
ਹਾਂ, ਕੀ ਕਹਿਣਾ ਬਈ? ਸਾਨਾ ਮਾਰਦਾ ਕੋਈ ਦੱਸ
ਭਰਾਵਾ ਆਪਾਂ ਤਾਂ ਵੇਚਣੀ ਬੱਕਰੀ ਪਾਲਦੇ ਨੇ।
ਬਸ ਠੀਕ ਹੈ, ਬਸ ਕੋਈ ਨਾ ਲਾ ਤੈਨੂੰ।
ਦੱਸ ਰਹੀ ਹੈ
ਤੂੰ ਕੰਨ ਚ ਕਰ ਦੱਸਦੇ ਆ, ਦੱਸ।
ਲਾ ਦੇ ਰਾਜੂ।
ਬਾਈ, ਨਿਸ਼ਾ ਦੱਸ ਰਹੀ ਹੈ।
ਹਾਂ, ਕਿਉਂ ਫਿਰ ਤੇਰੇ ਗੋਗੂ ਨਾ ਰੇ ਢਿੱਡ ਚ ਕੋਈ ਨਾ।
ਆ ਜਾ ਇੱਕ ਵਾਰੀ।
ਚੱਲ ਮੈਂ ਕੁਛ ਨਹੀਂ ਕਹਿਣਾ, ਬੋਲੀ ਜਾਣਾ ਕਰ ਲੈਣਾ ਬੰਦਾ। ਲੈ ਬਾਈ, ਦੋਵਾਂ ਦਾ ਅਸੀਂ 20,000 ਲਾਇਆ ਤੈਨੂੰ ਸਾਰੀ ਦੁਨੀਆ ਦੇ ਸਾਹਮਣੇ। ਕਿਉਂ ਤਰਸੇਮ ਵੀਡੀਓ ਬਣੀ ਹੈ।
ਹਾਂ,
ਬੱਕਰੀ ਦਾ ਦੇ ਤੂੰ ਪੂਰੀ 22,000 ਦੀ ਦੇ।
ਇਹ ਗੱਲ ਵੇਚਣੀ
ਅਗਲਿਆਂ ਨੇ ਕਿਹਾ ਵੀ ਸਾਨੂੰ ਭਰਦੀ ਇੰਨੇ ਦੀ ਜੇ ਦਵਾ ਦੇ।
ਹੈ।
ਹੁਣ ਮੇਰਾ ਤਾਂ ਕੀ ਦੋਸ਼ ਹੈ ਫਿਰ? ਮੈਂ ਤਾਂ ਇੱਕ ਚ ਦਾ ਦਵੜਤਾ ਤੈਨੂੰ 100 100 ਨਹੀਂ ਪਾਇਆ, 5-500 ਨਹੀਂ ਪਾਇਆ।
ਮੈਂ ਕਿੰਨਾ ਅਗਲਾ ਹੁਣ।
ਕਿਉਂ ਵੀ
2000 ਪਾਤਾ।
ਉਹ ਵੀ ਤੈਨੂੰ ਬਾਈ ਇੱਕ ਗੱਲ ਕਹਿ ਦਿੱਤੀ, ਠੀਕ ਆ, ਪੈਸੇ ਮੈਂ 28 ਦੀ ਲੈ ਜਾ।
ਫਿਰ ਹੁਣ ਉਹ ਨਹੀਂ ਨਾ ਅਣਜਾਣ ਬੰਦਿਆਂ ਨੂੰ ਕੀ ਪਤਾ, ਉਹ ਡਰਦੇ ਨੇ ਵਿਚਾਰੇ, ਕਦੇ ਬੱਕਰੀ ਨਹੀਂ ਖਰੀਦੀ, ਆਏ ਤਾਂ ਮੇਮਨੀਆਂ ਲੈਣ, ਮੂਡ ਬਣ ਗਿਆ ਬੱਕਰੀ ਦਾ, ਜਿਵੇਂ ਅਮਲੀ ਦਾ ਠੇਕੇ 'ਚ ਪਊਏ ਨੂੰ ਜੀ ਕਰਦਾ ਲੈ ਲੈਂਦਾ ਵਧੀਆ।
ਚੱਲ ਘਰੇ ਬੰਨੇ ਹੁਣ, ਜੇ ਕੋਈ ਨੁਕਸ ਹੋਇਆ ਬੱਕਰੀ ਤੇ ਘਰੇ ਬੰਨੇ ਹੁਣ ਪਿੰਡ ਨਵਾਂ ਖੇੜਾ ਬਣਾ।
ਕਾਹਨੂੰ ਬੰਨਣ ਜਾਊਗਾ ਅਗਲਾ?
ਨਾ ਨਾ, ਕੋਈ ਨਾ, ਫਿਰ ਇਹ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ, ਫੇਰ ਨਹੀਂ ਕੋਈ ਬਣਦਾ ਜੀ, ਜਦ ਹੋ ਗਿਆ ਹੋ ਗਿਆ ਜੋ ਕੁਛ।
ਹਾਂ ਹਾਂ।
ਹੁਣ ਇਹਦਾ ਮਤਲਬ ਇਹ ਥੋੜੀ ਹੈ ਵੀ ਤਲਾਕ ਵਾਲੀ ਦਾ ਤਲਾਕ ਹੋ ਗਿਆ, ਵਿਚੋਲਾ ਛਾਂਪ ਥੋੜੀ ਮੋੜੂਗਾ। ਕਿਉਂ ਜੀ? ਉਹ ਤਾਂ ਗਈ ਆਈ ਛਾਂਪ ਤਾਂ, ਨਵਾਂ ਬੈੱਡ ਹੋਰ ਵੱਢ ਲਓ। ਮਾੜੀ ਮੋਟੀ ਕੋਈ ਕਸਰ ਕੱਢਦੇ ਆ। ਲੈ ਓਏ, ਸਾਡੇ 22 ਦੀ,
ਨਾ ਬਾਈ,
23 ਦੀ ਦਿੰਨੇ ਬਸ ਭਾਈ।
ਬਸ ਠੀਕ ਹੈ, ਬਸ ਫਿਰ। ਹਾਂ,
ਜੇ ਚੀਜ਼ ਪਸੰਦ ਹੈ, 5-400 ਨਾਲ ਮਹਿੰਗੀ ਨਹੀਂ ਹੁੰਦੀ ਹੁੰਦੀ ਹੈ।
ਦੇਖ ਲੈ ਫਿਰ।
ਨਾ ਮੈਂ ਤੁਹਾਡੇ ਵਾਲੀ ਗੱਲ ਤੇ ਨਹੀਂ ਜਾਂਦਾ, ਹੁਣ ਤਾਂ ਮੇਰੇ ਵਾਲੀ ਤੇ ਚੱਲੂ।
ਚੱਲ ਬਾਅਦ ਵਿੱਚ ਚੱਲ ਕਦੇ ਹੋਇਆ ਕੋਈ
ਮੇਰੇ ਲਈ ਸੱਟ ਲਾ ਦਾਂ ਆੜੀ ਉਰਾ ਕਰ ਹੱਥ, ਵੇਚਣੀ ਹੈ ਵੇਚੀ, ਨਹੀਂ ਵੇਚਣੀ ਜਮਾ ਨਾ ਵੇਚੀ, ਮੈਂ ਨਹੀਂ ਖੜਦਾ। ਹੱਥ ਕਰ ਓਏ, ਮੈਂ ਕੱਚਾ ਬੰਦਾ ਨਹੀਂ ਹੈਗਾ।
ਕੋਈ ਨਾ ਬਸ। ਨਾ ਕੋਈ ਨਾ, ਕੋਈ ਨਾ,
ਬੱਕਰੀ ਵੇਚਣਾ ਵੇਚ, ਬੱਕਰੀਆਂ ਹੋਰ ਲੈ ਕੇ ਦੇ ਦੂੰਗਾ, ਗਾਹਕ ਮੇਰਾ ਉਹ, ਬੱਕਰੀ ਦਬਾ ਕੇ ਤੋਰੂੰਗਾ।
ਕੋਈ ਚੱਕਰ ਨਹੀਂ।
ਮੈਂ ਉਹਨਾਂ ਦੀ ਗੱਲ ਤੇ ਨਹੀਂ ਚੱਲਦਾ, ਹੁਣ ਮੇਰੀ ਤੇ ਚੱਲਦਾ। ਕਹੇ ਤਾਂ ਪੂਰੀ 24,000 ਦੀ ਵੇਚਤੀ, ਬਸ ਚੁੱਪ ਕਰ ਜਾ।
ਨਹੀਂ ਨਾ
ਕਿਉਂ ਜੀ? ਚਲ ਮਾੜਾ ਮੋਟਾ ਦਾ ਘਟਣਾ। ਹਾਂ, ਫਿਰ ਹੋਰ ਕੀ ਹੁੰਦਾ ਹੁੰਦਾ?
ਬਾਈ, ਆਪਾਂ ਵੀ ਬਹੁਤ ਘੱਟ ਗਏ ਨਾ।
ਉਹ ਤਾਂ ਨਹੀਂ ਮਰਵਾਉਣੇ ਵਿਚਾਰੇ, ਅਣਜਾਣ ਬੰਦੇ ਨੇ।
ਕੀ ਮੈਂ ਕਿਹਾ ਬਾਈ, 28 ਦੀ ਆ ਗਈ, 35 ਮੈਂ ਕਿਹਾ 28 ਦੀ ਆ ਗਈ ਆਪਾਂ ਵੀ।
ਐ ਤਾਂ ਤੇਰੀ ਠੀਕ।
ਹਾਂ ਹਾਂ ਹਾਂ।
ਉਹ ਤਾਂ ਕਹਿੰਦੇ 500 ਹੀ ਪਾ, 23.5 ਦੀ ਕਰ। ਮੈਂ ਰਾਮ ਜੀ ਸਮਝੀ ਖੜਿਆ ਸੀ।
ਪੱਠਾ ਨੇ ਬਾਈ ਮਾਰ।
ਦੂਏ ਦੇ ਦਿਲ ਦੀ ਗੱਲ ਪੁੱਛਣੀ ਕਿਹੜਾ ਸੌਖੀ ਗੱਲ ਹੈ।
1000 ਘੱਟ ਦੇ ਦੇ ਯਾਰ ਬਸ, ਹੋਰ 27 ਦੀ ਲੈ ਜਾ। 1000 ਹੋਰ ਘੱਟ
ਨਾ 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 ਨਾ, ਸਹੀ ਲਾਈਨ ਤੇ ਆ ਜਾ। ਜੇ ਦੇਣੀ ਹੈ, ਜੇ ਦੇਣੀ ਹੈ ਬੱਕਰੀ ਦੇ ਦੇ,
ਜਮਾ ਸਹੀ ਪਿਆ।
ਫਿਰ ਤਾਂ 5000 ਦੇਵਾਂਗੇ ਬਿਆਨਾ, ਪੂਰਾ ਮਾਰਾਂਗੇ ਕੜਿਆਨਾ, ਉਹ ਭੱਜ ਕੇ ਜਾਊਗਾ ਪੈਸੇ ਲੈਣ। ਕਿਉਂ ਜੀ?
1000 ਘੱਟ ਦੇ ਦੇ, 27 ਦੀ।
ਨਹੀਂ, 27 ਨਹੀਂ ਵਿਕਦੀ, ਨਹੀਂ ਵਿਕਦੀ। ਹੁਣ ਬੱਕਰੀਆਂ ਤੁੰਗ ਵਾਲੀ ਦੇਖਦੇ ਹਾਂ ਆਪਾਂ ਕੀ ਹਾਲ ਹੀਲਾ ਹੋ ਰਿਹਾ। ਬਹੁਤ ਮਾਲ ਆਉਂਦਾ ਹੈ, ਵਾਧੂ ਮਾਲ ਆਉਂਦਾ, ਪੂਰਾ ਭਰ ਜਾਂਦੀ ਹੈ ਮੰਡੀ, ਹਿਸਾਬ ਨਾਲੇ ਵਿਕਦੀਆਂ ਨੇ।
ਵਿਕੀ ਜਾਂਦੇ ਨੇ ਬਾਈ, ਕਿਸੇ ਦੀ ਵੱਧ ਕਰਕੇ ਵਿਕ ਜਾਂਦੇ, ਕਿਸੇ ਦੀ ਘੱਟ ਵਿਕ ਜਾਂਦੇ ਨੇ, ਕੋਈ ਚੱਕਰ।
ਐ ਹੁਣ ਤੂੰ ਐ ਤਾਂ ਨਾ ਕਹਿ ਵੀ ਫਲਾਣੇ ਦਾ ਬੁੱਕ 4.25 ਲੱਖ ਦਾ ਰਾਜੂ ਦਾ ਨੇ ਵੇਚਤਾ ਖੜਦੇ ਨੇ, ਉਹ ਚ ਕੋਈ ਗੁਣ ਤੇ ਤਾਂ ਵੇਖਿਆ। ਅਗਲਾ ਕਹਿੰਦਾ ਤੇਰੀ ਭਾਣ ਦੇ ਛੱਡ ਉਹ ਵਪਾਰੀ ਫਲਾਨਿਆਂ ਸੂ, ਆਪਾਂ ਵੀ ਮੇਮਨੇ ਪਾਲ ਲਈਏ। ਇਹ ਰੀਸ ਨਾ ਕਰੋ ਇੱਕ ਦੂਜੇ ਦੀ। ਗਧੇ ਘੋੜੇ ਦਾ ਮੁੱਲ ਨਹੀਂ ਲੱਗਦਾ, ਚੀਜ਼ਾਂ ਦੇ ਮੁੱਲ ਲੱਗਦੇ ਨੇ।
ਇਹ ਵੀ ਚੀਜ਼ ਹੈ, ਇਹ ਕਿਹੜਾ ਮਾੜੀ ਹੈ ਕਿਸੇ ਪਾਸੋਂ ਯਾਰ।
ਮੈਂ ਨਹੀਂ ਮਾੜੀ ਕਹਿੰਦਾ, ਮੈਂ ਮਾੜੀ ਨਹੀਂ ਕਹਿੰਦਾ ਤੈਨੂੰ, ਮਾੜੀ ਤਾਂ ਕਿਹਾ ਨਹੀਂ ਵੀ ਮਾੜੀ ਜਿਹੀ ਰੀਸ ਨਾ ਨਾ ਕਰੋ। ਉਹ ਚ ਜੇ ਕੋਈ ਗੁਣ ਤੇ ਹੋਰ ਤਾਂ ਬੋਕ ਵਿਕਿਆ ਨਹੀਂ ਫਿਰ। ਉਹਦਾ ਕੱਦ ਕਿੱਡਾ ਤੀ ਬਈ?
ਇੱਕੇ ਵਿਕਿਆ ਪੂਰੇ ਮੇਲੇ।
ਪੂਰੇ ਮੇਲੇ ਚ ਇੱਕੇ ਵਿਕਿਆ। ਕਿੱਡੇ ਕਿੱਡੇ ਕੰਨ ਤੇ 43 ਇੰਚ ਦਾ ਬੱਕਰਾ ਤੇ ਆਪਾਂ ਮਿਲਿਆ ਪੀਤੇ ਨਾਲ, ਕਈ ਮਹੀਨੇ ਹੋ ਗਏ, ਘੋੜੀ ਜਿੱਡਾ ਬੱਕਰਾ ਸੀ।
ਚੱਲ ਕਰ ਦੇਖ, ਜੇ ਹੁੰਦਾ ਨਹੀਂ ਫਿਰ।
ਹੁਣ ਹੁੰਦਾ ਨਹੀਂ। ਜਾਵਾਂ, ਚੱਲੀਏ ਬਈ।
ਚੱਲਣ ਜੀ ਫਿਰ ਕੋਈ ਰਾਹ ਦਾ ਪਤਾ ਨਹੀਂ ਗੱਲ ਫਿਰ।
ਇਹ 1000 ਹੋਰ ਘੱਟ ਦੇ ਦੇ, ਉਹਦਾ ਕੀ ਕੰਮ
ਇਹਦਾ 26 ਤੇ ਆ ਗਿਆ,
ਹੈ
27 ਤੇ ਵੀਰੇ, 27।
26 ਤੇ ਆ ਗਿਆ ਬਸ। 26 ਦੀ ਝਾਕ ਕਰਦਾ ਯਾਰ, ਗੱਲ ਮੁਕਾ।
ਹੋਰ ਪਾ ਦੇ 5-400 ਪਾ ਦੇ ਯਾਰ।
ਲੈ ਫੜ, 24.5 ਦੀ ਦੇ, 24.5 ਦੀ ਦੇ।
ਓਏ ਹੁਣ ਤਾਂ ਕਸਰ ਰਹੀ ਨਹੀਂ ਕੋਈ ਬਾਈ। ਓਏ ਹੁਣ ਤਾਂ ਕੋਈ ਕਸਰ ਛੱਡੀ ਨਹੀਂ ਰਾਜੂ ਨੇ।
ਨਾ ਨਾ
ਫੜਾ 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 ਦੇ ਫੜਾ ਦੇ ਫੜਾ ਦੇ ਯਾਰ,
ਉਹ ਫੜ ਲਾ ਹੁਣ ਤਾਂ ਫੁੱਲ ਫੁੱਲ
ਸਮਝ ਨਹੀਂ
ਫੜਾ ਦੇ ਫੜਾ ਦੇ ਫੜਾ ਦੇ।
ਮੁੱਲ ਲੱਗ ਗਿਆ।
ਮੈਂ ਤੇਰਾ ਦੋਖੀ ਨਹੀਂ ਹੈਗਾ। ਪੂਰੀ 25 ਦੀ ਹੋ ਗਈ, ਚੱਕ।
ਨਾ ਨਾ, ਪੂਰੀ 25 ਨਹੀਂ।
ਅੱਗੇ ਲੈ ਲਾ, ਹੁਣ ਤਾਂ ਸਹੀ ਹੈ।
ਓਏ ਹੁਣ ਤਾਂ ਲੋਟ ਆ, ਹੁਣ ਉਹਨੇ ਇਹਨੇ ਕਸਰ ਕੀ ਛੱਡਤੀ ਯਾਰ।
ਨਹੀਂ ਨਹੀਂ,
ਉਹ ਤਾਂ ਠੀਕ ਹੈ ਬਈ, ਪਹਿਲਾਂ ਲੋਟਾਂ ਦੇ ਕਿੱਥੇ ਵਿਕਦੀਆਂ ਨੇ।
ਰਾਜੂ ਫੜਾ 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 ਫੜਾ।
ਉਹ ਹੁਣ ਕੀ ਫਰਕ ਰਹਿ ਗਿਆ?
ਮੈਂ ਉਹਨਾਂ ਦੇ ਬਿਨਾਂ ਪੁੱਛੇ ਵਪਾਰੀ ਦੇ ਰੁਪਈਆ ਨਹੀਂ ਵੱਧਦਾ। ਜੇ ਉਹ ਕਹਿਣਗੇ ਤਾਂ ਕਹੂੰਗਾ, ਨਹੀਂ ਅਗਲੇ ਦਾ ਦਿਲ ਨਹੀਂ ਮੈਂ ਦੁਖਾਉਂਦਾ। ਕਿਉਂ ਬਾਈ?
25.5 ਦੀ ਨਹੀਂ।
25 ਲਾਤਾ
ਨਾ ਨਾ, ਕੋਈ ਚੱਕਰ ਨਹੀਂ।
ਨਾ ਲਾਵਾਂ, ਹੱਥ ਵੀ ਨਹੀਂ ਹੈਗਾ ਐਡਾ ਪੱਟ ਦਾ।
ਡਿਸਟਰਬ ਕਰਦੀ ਹੈ ਜੀ, ਡਿਸਟਰਬ ਕਰਤਾ ਨਾ।
ਜੇ ਦੇਣੀ ਹੈ ਤੇਰੀ ਮਰਜ਼ੀ, ਨਹੀਂ ਸਾਈ ਲੈ ਜਾਣਾ ਭਾਈ। ਹੁਣ ਜਿਹਨੂੰ ਮਰਜ਼ੀ ਵੇਚ ਲਈ ਭਾਈ।
ਕੋਈ ਚੱਕਰ ਨਹੀਂ।
ਉਹ ਬੰਦੇ ਤਾਂ ਬੋਲੇ ਵੀ ਨਹੀਂ, ਉਹਨਾਂ ਨੇ ਮੇਰੇ ਤੇ ਸਿਰ ਤੇ ਸਾਰੀ ਕਮਾਲ।
ਹਾਂ ਠੀਕ ਆ ਫਿਰ।
ਕਹਿਤਾ ਯਾਰ ਵੀ ਨਹੀਂ।
ਜਦ ਉਹਨਾਂ ਨੇ ਭਰੋਸਾ ਹੀ ਦੇਖ ਲਿਆ, ਹੁਣ ਮੈਂ ਮਰਵਾ ਥੋੜੀ ਸਕਦਾ ਅਗਲੇ ਨੂੰ। ਹੈ ਦੇ ਦੇ
25.5 ਦੀ।
25.5 ਤੂੰ 500 ਨਾ ਮਰਦਾ ਹੈ।
500 ਨਾਲ ਫਿਰ ਕੀ ਹੋਊਗਾ? 500 ਨਾਲ ਫਿਰ ਐਂ ਕਰ ਜੇ ਤੇਰਾ ਕੋਈ ਤਮਾ ਭਰ ਤੂੰ 26 ਲੈ ਲੈ ਭੈਣ, ਕਿੱਡੀ ਗੱਲ ਹੈ ਇਹ।
ਜ਼ਿਮੀਂਦਾਰ ਬੰਦੇ ਨੇ ਵਿਚਾਰੇ, ਉਹ ਪਤਾ ਕੀ
ਉਹ ਤਾਂ ਪਹਿਲੀ ਵਾਰ ਦਵਾਉਣਾ ਤਾਂ ਆਪਾਂ ਲੈਣੇ, ਨਹੀਂ ਇਹ ਪੰਗਾ ਲੈਣੇ ਮੈਂ।
ਨਵੇਂ ਬੰਦੇ ਨੇ, ਨਵੇਂ ਬੰਦੇ ਨੇ ਵੀਰੇ।
ਬਾਈ ਬਹੁਤ ਘਟ ਗਿਆ ਯਾਰ,
ਉਹ ਫੇਰ ਓਏ ਗੱਲ
500 ਨਾਲ
35 ਤੋਂ ਘਟ ਗਿਆ
ਸੁਣ ਮੇਰੀ,
ਕੀ ਹੋਣ ਲੱਗਿਆ ਹੁਣ?
9000 ਘਟ ਗਿਆ।
ਇਹਨਾਂ
500 ਦੀ ਤਾਂ ਕੋਈ ਗੱਲ ਨਹੀਂ, ਵੱਡੀ ਗੱਲ ਨਹੀਂ।
ਰਾਜੂ ਨੂੰ ਮੈਂ ਇਹਦਾ ਬਾਈ ਤੋਂ ਵੱਧ ਕਿਹਾ ਨਹੀਂ ਸੀਗਾ।
ਚੱਲ ਦੇ 25 ਫੜਾ ਯਾਰ ਇਹਦਾ ਹੁਣ 25 ਦੀ ਹੋ ਗਈ।
ਫੜਾ 25, ਫੜਾ ਫੜਾ ਦੇ, ਹੋ ਗਈ ਆ।
ਜਾ ਕੇ 25 ਦੀ ਹੋ ਗਈ ਯਾਰ।
ਫੜਾ ਬਾਈ, ਫੜ ਲੈ ਸਾਈ, ਫੜਾ ਦੇ ਯਾਰ ਸਾਈ,
ਉਹ ਲੈ ਲਾ, ਦੇ ਦੇ ਕੁਛ ਨਹੀਂ ਹੁੰਦਾ, ਸਾਰਾ ਟੱਬਰ ਤਾਂ ਕਹੀ ਜਾਂਦਾ ਤੈਨੂੰ ਹੁਣ।
ਵੀ ਦਊ ਕਿੱਥੇ ਜਾਊ ਗੱਲ?
ਤਾਂ ਤਾਂ 26 27 ਚ ਪੈ ਜੂ ਫਿਰ।
ਫੜਾ ਦੇ, ਫੜਾ ਦੇ। ਉਹ ਫਿਰ ਸਾਨੂੰ ਸਰਵਿਸ ਦਾ ਵੀ ਫੜਾ, ਫੜਾ
ਹਾਂ।
ਨਹੀਂ ਨਹੀਂ, ਇੰਨੇ ਬੰਦਿਆਂ ਦੀ ਤਾਂ ਬੰਦਾ ਉਹ ਮੰਨ ਲਾਂਗਾ ਬਾਈ ਯਾਰ।
ਰਾਜੂ, ਫੜਾ, ਫੜਾ ਰਾਜੂ, ਫੜਾ ਦੇ ਯਾਰ, ਫੜਾ ਦੇ।
ਹੈ
ਉਹਦਾ ਕਸਰ ਨੀ ਛੱਡੀ ਆਪਾਂ, ਜੇ ਕਸਰ ਛੱਡੀ ਇਹਦਾ ਕਦੇ ਇਮਾਨਦਾਰੀ ਤੇ ਲੋਹਾ ਕਰਕੇ ਪਿੰਡ ਕਰਕੇ ਇਮਾਨਦਾਰੀ ਤੇ ਲੈਨੇ ਯਾਰ ਆਪਾਂ।
ਉਹਨੇ ਕਸਰ ਨਹੀਂ ਛੱਡੀ, ਇਹ ਇਮਾਨਦਾਰੀ ਬਣਾਈ ਆ।
ਉਹ ਯਾਰ ਕੀ ਹੁੰਦਾ 2000 ਹੁਣ
ਉਹ ਫਿਰ 500 ਨਾਲ ਕੀ ਹੋ ਜੂ ਯਾਰ?
ਬਹੁਤ ਵਿਕ ਰਹੀ ਹੈ, ਕੋਈ ਬਾਲਾ ਓਲਾ ਨਹੀਂ ਹੈਗਾ ਹੁਣ।
ਉਹ ਗਾਹਕ ਰੱਬ ਕਦੇ ਕਦੇ ਮਿਲਦਾ ਹੁੰਦਾ, ਉਹ ਟਲ ਜਾਣਗੇ ਮੋੜੇ ਮੁੱਦਾ ਹੋਰ ਲੈ ਲੈਣਗੇ ਜਦੋਂ
ਲੈ ਲੈ, ਇੱਧਰ ਝਾਕ, ਇੱਧਰ ਝਾਕ, ਇੱਧਰ ਝਾਕ।
ਲਾਇਆ ਉੱਥੇ ਲਾ ਗਿਆ।
ਐਂ ਕਰਦੇ
ਫੜਾ ਦੇ ਬਾਈ ਨੂੰ ਯਾਰ, ਫੜ ਲਾ ਯਾਰ, ਯਾਰ ਸਾਰੇ ਬੰਦੇ ਉਹ ਖੜੇ ਨੇ, ਕਿਹੜੀ ਗੱਲ ਆ, ਫੜਾ ਦੇ ਇਹਨੂੰ ਬਾਈ ਨੂੰ।
ਉਰੇ ਆ ਓਏ, ਖੜਦਾ ਯਾਰ, ਉਰੇ ਆਓ ਬਾਈ ਦੋਏ ਭਾਈ ਉਰੇ ਆ।
ਹਾਂ ਦੱਸ ਦੇ, ਦੱਸ ਬੋਲ ਬੋਲ, ਉਰੀ ਦਾ ਬੋਲਦੇ ਹਾਂ, ਦੱਸ ਦੇ।
ਓਏ ਖੜ ਲੈ ਓਏ, ਤੂੰ ਕੀ ਕਹਿਣਾ ਓਏ?
ਉਹ ਇਹਦਾ ਇੱਧਰ ਗੱਲ ਕਰਦਾ, ਇੱਧਰ
ਉਹ ਇਹਦਾ ਇੱਧਰ ਹੋਰ ਗੱਲ ਆ ਗਈ।
ਤੂੰ ਓਏ ਰੋਡੇ ਜਾ, ਉਹ ਸਾਡੇ ਵਾਲੇ ਨੂੰ ਕਹਿਣਾ।
ਉਹ ਨਹੀਂ ਨਹੀਂ, ਉਹ ਇਹਦੀ ਤਾਂ ਗੱਲ ਹੋਰ ਆ ਗਈ।
ਇੱਧਰ ਗੱਲ ਕਰਦਾ ਬਸ, ਦੱਸਾਂ ਬੋਲ।
ਉਰੇ ਆ ਉਰੇ, ਜੇ ਉਹ ਲੈਂਦੇ ਨੇ ਪਸੰਦ ਆ ਲੈ ਲੈ,
ਉਹ ਨਹੀਂ, ਇਹ ਕਦੋਂ ਉਹ ਕਰ ਦਿੰਦਾ ਬੋਲੋ ਯਾਰ।
ਨਹੀਂ, ਸਾਡੀ ਤਾਂ ਗੱਲ
ਨਹੀਂ ਗਲਤ ਫੂਕ ਕਿਸੇ ਦੇ ਨਾ ਵੜ।
ਉਹ ਨਹੀਂ, ਗਲਤ ਨਹੀਂ ਮਾਰ।
ਮੈਂ ਗੱਲਾਂ ਸਾਰੀਆਂ ਫੜ ਲੈਣਾ ਵਿੱਚ ਖੜਾ ਖੜਾ ਵੀ ਕਿਹੜਾ ਕਿਹੜੇ ਦੇ ਚੁੰਡੀ ਵੜਦਾ।
ਉਹ ਨਹੀਂ ਨਹੀਂ,
ਗਾਹਕ ਨੂੰ ਗਾਹਕ ਤੜਕਿਆ ਕੇ ਬਜਾਈ ਕਿਉਂ ਜੀ, ਪਤਾ ਹੁੰਦਾ ਸਾਰੀਆਂ
ਉਹ ਨਹੀਂ ਨਹੀਂ, ਮੈਂ ਇਹਦਾ ਆਪਣਾ ਬੰਦਾ ਹੀ ਆ, ਆਪਣਾ ਬੰਦਾ ਹੀ ਆ, ਆਪਣਾ ਬੰਦਾ ਹੀ ਆ,
ਉਹ ਪਹਿਲਾਂ ਬੱਕਰੀ ਦੇ ਸੀ ਲੈ ਆਇਆ, ਚੁੰਡੀ ਕੀ ਵੜ ਲੇਗਾ ਤੂੰ?
ਗੱਲਾਂ ਦਾ।
ਤੈਨੂੰ ਪਤਾ ਹੀ
ਫਿਰ ਤੂੰ
ਆਪਣਾ ਬੰਦਾ ਹੀ ਆ।
ਨਹੀਂ ਕੀ ਕਹਿ ਰਿਹਾ ਮੈਂ, ਕੀ ਕਹਿ ਰਿਹਾ ਤੂੰ ਪਸੰਦ।
ਫਿਰ ਤੂੰ ਲੈ ਲੈ, ਤੂੰ ਤਾਂ ਲੈਣੀ
ਉਹ ਮੈਂ ਨਹੀਂ ਲੈਣੀ ਬਾਪੂ, ਮੈਂ ਤਾਂ ਇਹਨਾਂ ਨੂੰ ਦਵਾਉਣੀ ਐ, ਮੈਂ ਤਾਂ ਦਵਾ ਰਿਹਾ ਇਹਨਾਂ ਨੂੰ।
ਮੈਂ ਫਿਰ ਦਵਾਉਣੀ ਆ, ਦਵਾ ਦਵਾ ਦੇ।
ਹਾਂ,
25 ਦੀ ਫੜਦਾ ਸਾਈ, ਫੜਦਾ ਨਹੀਂਗਾ।
ਖੜ ਜਾ ਯਾਰ, 2 ਮਿੰਟ ਤਾਂ ਖੜ।
ਚੱਲ ਖੜਾ ਹੋ ਤਾਂ।
ਉਹ ਬਾਈ ਫੜ ਲੈ ਯਾਰ, ਤੂੰ
ਤੇਰੇ ਪਿੱਛੇ, ਤੇਰੇ ਪਿੱਛੇ,
ਤੈਨੂੰ ਕਹਤਾ ਫੜ ਲੈ ਬਾਈ
ਫੜ ਲੈ ਯਾਰ, ਜਾ ਯਾਰ
ਉਹ
ਉਹ
25.5 ਦੀ ਲੈ ਜਾ।
ਤੇਰੇ ਪਿੱਛੇ,
5000 ਰੁਪਏ
500 ਨਾਲ ਕੀ ਹੋ ਜੂ? ਮੈਨੂੰ ਸਮਝ ਨਹੀਂ ਮੈਨੂੰ ਆਉਂਦੀ ਯਾਰ। 250 ਰੁਪਏ ਉੱਪਰ ਲਾ ਕੇ 20 ਰੁਪਏ ਅੰਡੇ ਖਾਤਰ ਲੜੀ ਜਾਂਦਾ।
ਓਏ ਖੜ ਜਾ, ਤੇਰੇ ਪਿੱਛੇ ਬਹੁਤ ਕੁਛ ਕਰ ਰਹੇ ਆ, ਤੇਰੇ ਪਿੱਛੇ ਬਹੁਤ ਕੁਛ ਕਰ ਰਹੇ ਆ।
ਕਿਉਂ ਬਾਈ,
ਓ ਬਾਈ ਓ
ਮਾਰ ਡਾਂਗਾ ਇਹ ਮਾਰ।
ਉਹੀ ਗੱਲ ਹੋ ਗਈ ਨਾ।
ਚੁੱਪ ਤਾਂ ਕਰ ਜਾ, ਤੇਰੇ ਪਿੱਛੇ ਬਹੁਤ ਕੁਛ ਕਰਦੇ ਆ। ਤੈਨੂੰ ਹੁਣ ਨੇ ਮੈਂ ਜਮਾ ਸਹੁੰ ਨਹੀਂ ਤੋੜਦਾ, ਤੂੰ ਸਹੁੰ ਨਾ ਤੋੜੀ ਉਹਨਾਂ ਕਰੀ ਹੱਥ। 25,100 ਦੀ ਹੋ ਗਈ, ਜਾ ਭੱਜ ਹੋ ਲੈ ਬੱਕਰੀ।
ਚੱਲ।
ਹਾਂ, ਕਿੱਡੀ ਕੁ ਗੱਲ ਤੀ ਇਹ,
ਖੋਲ ਲੈ ਬਸ, ਹਾਂ
ਕਿੱਡੀ ਕੁ ਗੱਲ ਤੀ ਇਹ? ਹੈਂ
ਕੱਲ ਦੀ ਕੋਈ ਲੈ ਬਈ।
ਖੋਲ ਲੈ, ਬੱਚੇ ਕਰ ਲੈ ਪਾ।
ਓਏ ਖੜ ਜਾ ਓ ਬਾਈ, ਐ ਕਹਿ ਵੀ ਮੈਂ ਵੇਚ ਕੇ ਦਿਲ ਖੁਸ਼ ਨਾਲ,
ਨਾ ਨਾ ਦੇਤੀ ਬਾਈ, ਖੁਸ਼ ਹੋ ਕੇ ਦਵਾਂਗੇ ਯਾਰ ਆਪਾਂ, ਇਹੀ ਗੱਲ ਨਹੀਂ, ਖੁਸ਼ ਹੋ ਕੇ ਦਵਾਂਗੇ ਬਾਈ, ਕੋਈ
ਨਾਰਾਜ਼ ਤਾਂ ਨਹੀਂ।
ਕਿੱਧਰ ਗਿਆ ਉਹ?
ਨਾਰਾਜ਼ ਨਹੀਂ ਯਾਰ।
ਹੁਣ ਸੌਦਾ ਪੱਕੇ ਹੈ, ਕਿਤੇ ਕਹੇ ਰਾਜੂ ਨੇ ਧੱਕਾ ਕਰਿਆ, ਮੈਂ ਧੱਕਾ ਨਹੀਂ ਕਰਦਾ।
ਚੱਲ ਇੱਧਰ
ਇਹ ਆਖਰੀ ਦਾ ਕੇਸ ਹੁੰਦਾ ਸਾਡਾ, ਜੁਗਤੀ ਮੁਕਤੀ ਦਾ ਮਿੰਟ ਚ ਕਰਦਾ। ਹਾਂ, ਪੈਸੇ ਕਿਨੇ ਤਰਸੇਮ ਫੜਾ ਉਹਨਾਂ ਨੂੰ, ਕਦੇ ਪੈਸੇ ਦਿਓ ਬਾਈ,
ਪੈਸੇ ਗਿਣਾ ਦੋ ਜੀ, ਪੈਸੇ ਗਿਣਾ ਦੋ ਜੀ, ਪੈਸੇ ਪੈਸੇ ਕਰੋ।
ਲਿਆਓ ਜੀ ਪੈਸੇ ਗਿਣੇ।
5000 ਬਿਆਨਾ ਦਿਓ ਜਾਂ ਆਪਣੇ ਦਿਓ ਜਾ ਕੇ।
ਚਲੋ ਚਲੋ।
ਇਹਨੂੰ ਬਿਆਨਾ ਵੀ ਤਾਂ ਦੇਈਏ ਵਿਚਾਰ ਨੂੰ,
ਮਿੱਤਰੋ ਹੋ ਗਿਆ ਸੌਦਾ।
ਪੈਸੇ ਨਹੀਂ ਗਿਣਾ।
ਬਿਆਨਾ ਵੈਸੇ ਅਗਲਾ ਨਾ ਲਿਆ
ਆਹ ਬੱਕਰੀ ਆ, ਬੱਕਰੀ ਦਿਖਾ ਦੇ।
ਲੋ ਵੀ ਬਾਈ ਜੀ,
ਪੈਸੇ, ਬਿਆਨਾ ਤਾਂ ਲੈ ਕੇ ਵਗ ਜਾਂਗੇ।
ਇਹ 25,100 ਰੁਪਏ ਦੀ ਬੱਕਰੀ ਹੋ ਗਈ ਹੈ।
ਮੈਂ ਪੱਕੇ ਕੰਮ ਕਰਾਉਂ ਤੇਰੇ।
ਦੋ ਬੱਚੇ ਨੇ ਮਗਰ, ਪੱਠਾਂ ਨੇ ਦੋਏ, ਦੋ ਪੱਠਾਂ ਨੇ, ਉਹ ਖੜੀਆਂ ਨੇ ਪਰਲੇ ਪਾਸੇ, ਦਿਖਾ ਦੇ
ਹਾਂ, ਬੱਚੇ ਦਿਖਾ ਤਰਸੇਮ ਦੋਏ ਬਣਾਇਓ ਮੁੰਡੇ ਆ ਪੱਛਾ ਵਧੀਆ ਪੱਠਾਂ ਨੇ, ਅੰਬਰਸਰੀ ਬੀਟਲ ਪਿਓਰ।
ਵੀ ਆਹ ਪੱਠਾਂ ਨੇ ਮਿੱਤਰੋ।
ਆ ਜਾਓ ਜੀ
ਉਹ ਕਹਿੰਦਾ ਵੀ ਲੌਂਗੋਵਾਲ ਬੱਕਰਾ
ਆ ਬਚੇ ਨੇ ਬਈ, ਲੌਂਗੋਵਾਲ ਬੱਕਰਾ ਮੰਡੀ ਤੇ ਆਈ ਹੈਗੀ ਇਹ।
ਬਾਈ, ਆਈ ਵੀਡੀਓ ਬਣਾਈ ਪੈਸਿਆਂ ਦੀ ਓਏ।
ਉਹ ਮੁੰਡੇ, ਪੈਸਿਆਂ ਦੀ ਵੀਡੀਓ ਬਣਾਓ। ਲੈ ਵੀਰੇ।
ਇੱਧਰ ਇੱਧਰ ਹੋ ਜਾ ਮਾੜਾ ਜੀ। ਬਸ ਠੀਕ ਹੈ ਜੀ।
ਦੋ ਦੋ ਮਿਲਣੇ ਨੇ। ਤੁਹਾਡੀ ਤਿੰਨ ਤੋਂ ਕਿਵੇਂ ਦੁਬਾਰੇ ਲਈ?
3, 4, 5, 5000 ਬਿਆਨਾ ਆ ਗਿਆ ਤੇ ਤੇਰਾ ਰਹਿ ਗਿਆ 20,100 ਰੁਪਈਆ।
ਬਸ 100 ਰੁਪਏ ਉਧਰ ਪਰਚੀ ਆਪੇ ਹੀ ਕਟਾ ਦੇਣਗੇ ਬਾਈ। ਠੀਕ ਹੈ ਜੀ, ਪੂਰਾ 20 ਦੇ ਦੇ।
ਕੋਈ ਗੱਲ ਨਹੀਂ, ਤੁਸੀਂ 200 ਪਰਚੀ ਦਾ ਪੂਰਾ 20 ਦੇ ਦਿਓ।